ਟੋਕਨ ਲਾਉਂਦੀ ਸੀ ਕਾਂਗਰਸ ਸਰਕਾਰ, ਬਾਦਲ ਸਾਹਿਬ ਨੇ ਮਾਫ ਕੀਤਾ। ਆ ਐਮਐਸਪੀ ਝੋਨੇ ਤੇ ਕਣਕ ਤੇ ਨਹੀਂ ਹੁੰਦੀ ਸੀ। ਉੱਨੀ ਸੌ ਛਿਆਹਠ ਵਿੱਚ ਅਕਾਲੀ ਦਲ ਨੇ ਮੋਰਚਾ ਲਾਇਆ ਦਿੱਲੀ ਤੇ ਐਮਐਸਪੀ ਦਵਾਈ। ਇਹ ਤੋਂ ਵੱਧ ਕਿਸਾਨੀ ਵਾਸਤੇ ਕੋਈ ਹਿੰਦੁਸਤਾਨ ਦੀ ਪਾਰਟੀ ਨਹੀਂ ਕਰ ਸਕਦੀ ਜੋ ਕਿਸਾਨੀ ਵਾਸਤੇ ਕੀਤਾ ਹੈ। ਕੱਲੇ ਕਿਸਾਨੀ ਨਹੀਂ, ਗਰੀਬ ਜਨਤਾ ਦੀ ਬਾਂਹ ਫੜੀ ਬਾਦਲ ਸਾਹਿਬ ਨੇ। ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕੀਤੀ। ਹਰ ਮਹੀਨੇ ਕਣਕ ਤੇ ਦਾਲਾਂ ਮਿਲਦੀਆਂ ਸੀ। ਸ਼ਗਨ ਸਕੀਮ ਬਾਦਲ ਸਾਹਿਬ ਨੇ, ਪੈਨਸ਼ਨ ਬਾਦਲ ਸਾਹਿਬ ਨੇ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਬਾਦਲ ਸਾਹਿਬ ਦੀ ਸਕੀਮ ਸੀ। Bhagat Puran Singh medical insurance scheme, ਪੰਜ ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਸਕਦੇ ਸੀ, ਆ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਜਿਹੜੀਆਂ ਅੱਜ ਸਾਰੀਆਂ ਹੀ ਬੰਦ ਹੈ। ਦੋ ਸੌ ਯੂਨਿਟ ਬਿਜਲੀ ਦੇ ਬਾਦਲ ਸਾਹਿਬ ਦੇ ਮਾਫ ਕਰਤੇ। ਆ ਹੁਣ ਕਹੀ ਜਾਂਦੇ ਅਸੀਂ ਤਿੰਨ ਸੌ ਕਰਤੇ, ਬਹੁਤ ਵੱਡਾ ਮਨ ਭਰਿਆ। ਮੈਂ ਕਿਹਾ ਸਾਡੇ ਬਠਿੰਡੇ ਵਾਲੇ ਤਾਂ ਤਿੰਨ ਸੌ ਵੀ ਨਹੀਂ ਦਿੰਦੇ, ਸਾਡੇ ਤਾਂ ਸਿੱਧਾ ਹੀ ਲਾਏ ਸੀ ਜੁਗਾੜ ਤੁਸੀਂ ਹੈਂ। ਤੁਸੀਂ ਦੱਸੋ, ਆਪਣੀ ਸਰਕਾਰ 'ਚ ਕੋਈ ਫੜਨ ਆਉਂਦਾ ਸੀ ਤੁਹਾਨੂੰ? ਨਜ਼ਾਰਾ ਸੀ ਕਿ ਨਹੀਂ? ਆਹ ਦੇਖੋ, ਹੁਣ ਲਾ ਕੇ ਦੇਖਿਓ, ਕਰੰਟ ਵੱਜੂ। ਆਹ ਸੀ ਆਪਣੀ ਸਰਕਾਰ। ਕੋਈ ਪੁਲਿਸ ਵਾਲਾ ਤੰਗ ਨਹੀਂ ਕਰਦਾ ਸੀ, ਕੋਈ ਬਿਜਲੀ ਮਹਿਕਮਾ ਦਾ, ਕੋਈ ਨਹਿਰੀ ਮਹਿਕਮੇ ਵਾਲਾ। ਜੇ ਕੋਈ ਸਮੱਸਿਆ ਆਉਂਦੀ ਸੀ, ਤੁਸੀਂ ਆਪਣੇ ਅਕਾਲੀ ਜਥੇਦਾਰ ਨੂੰ ਫੜ ਲੈਂਦੇ ਸੀ, ਮਿੰਟ ਦੇ ਮਿੰਟ ਕੰਮ ਹੋ ਜਾਂਦਾ ਸੀ। ਆ ਬਠਿੰਡੇ ਵਾਲੋ ਚਾਰੋਂ ਤਰਫ ਦੇਖੋ, ਕਿਹੋ ਜਿਹਾ ਬਠਿੰਡਾ ਸੀ ਯਾਰ ਵੀਹ ਸਾਲ ਪਹਿਲੇ, ਅੱਜ ਕਿਹੋ ਜਿਹਾ। ਐਸੇ ਹੀ ਬਠਿੰਡੇ ਯੂਨੀਵਰਸਿਟੀਆਂ ਆ ਗਈਆਂ, ਏਮਜ਼ ਵਰਗੇ ਹਸਪਤਾਲ ਆ ਗਏ, ਜਿੱਥੇ ਦੁਨੀਆ ਦਾ ਸਭ ਤੋਂ ਬਿਹਤਰੀਨ ਇਲਾਜ ਦਸ ਰੁਪਏ 'ਚ ਹੋ ਜਾਂਦਾ ਹੈ। ਏਅਰਪੋਰਟ ਆ ਗਏ, ਫੈਕਟਰੀਆਂ ਆ ਗਈਆਂ, ਥਰਮਲ ਪਲਾਂਟ ਆ ਗਏ। ਅੱਜ ਤੁਸੀਂ ਬਠਿੰਡੇ ਤੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ। ਪਹਿਲੇ ਡਰਦੇ ਹੁੰਦੇ ਸੀ ਕਿਤੇ ਐਕਸੀਡੈਂਟ ਨਾ ਹੋ ਜਾਏ, ਅੱਜ ਅੱਖਾਂ ਮੀਚ ਕੇ ਇੱਥੋਂ ਐਕਸਲੇਟਰ ਦੱਬਦੇ ਆ, ਸਿੱਧਾ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਐਡੀਆਂ ਐਡੀਆਂ ਚੌੜੀਆਂ ਸੜਕਾਂ। ਦੱਸੋ ਕਿ ਕਿੰਨੀ ਉਹ ਦਸ ਸਾਲਾਂ 'ਚ ਕੋਈ ਕਮੀ ਛੱਡੀ? ਆਹ ਤਾਂ ਬ੍ਰੇਕਾਂ ਤੁਸੀਂ ਲਾਤੀਆਂ, ਨਹੀਂ ਤਾਂ ਗੱਡੀ ਦਾ ਪੂਰੀ ਸਪੀਡ ਫੜ ਲਈ ਸੀ। ਤੁਸੀਂ ਗੱਲਾਂ 'ਚ ਆ ਗਏ। ਉਹ ਕੈਪਟਨ ਠੱਗ ਆਇਆ, ਜਿਹੜਾ ਗੁਰੂ ਘਰ ਮੱਥਾ ਟੇਕਣ ਨਹੀਂ ਜਾਂਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਉਹਨੂੰ ਪਤਾ ਕਿ ਮੈਂ ਝੂਠ ਖਾਣੀ ਹੈ, ਝੂਠੀ ਖਾਣੀ, ਮੰਨਦਾ ਹੀ ਨਹੀਂ ਰੱਬ ਨੂੰ। ਸਹੁੰ ਖਾ ਲਈ, ਆਪਾਂ ਉਹਦੇ ਮਗਰ। ਉਹਦੇ ਬਾਅਦ ਦੇਖਿਆ ਝਾੜੂ ਵਾਲਿਆਂ ਨੇ ਤੇ ਕਿ ਪੰਜਾਬੀਆਂ ਨੂੰ ਤਾਂ ਮਿੰਟ 'ਚ ਠੱਗੀ ਮਾਰ ਸਕਦੇ ਆ, ਉਹਨਾਂ ਨੇ ਵੀ ਉਹ ਆ ਗਏ, ਇੱਕ ਮੌਕਾ ਸਾਨੂੰ ਵੀ ਦੇ ਦਿਓ, ਕੈਪਟਨ ਨੂੰ ਦਿੱਤਾ, ਤੁਸੀਂ ਕਿਹਾ ਤੁਸੀਂ ਵੀ ਲੈ ਲਓ।
ਉਹ ਭਗਵੰਤ ਮਾਨ ਦਾ ਹਰਾ ਪੈਨ ਦੇਖਿਆ ਕਿਤੇ? ਜਿਹੜਾ ਕਹਿੰਦਾ ਹੁੰਦਾ ਸੀ ਮੈਂ ਆਮ ਆਦਮੀ ਵਾਂਗੂ ਰਹੂੰਗਾ, ਕੋਈ ਸਿਕਿਉਰਿਟੀ ਨਹੀਂ ਰੱਖੂੰਗਾ, ਮੈਂ ਇਹ ਕਰੂੰਗਾ ਉਹ ਕਰੂੰਗਾ। ਤੁਸੀਂ ਭਗਵੰਤ ਮਾਨ ਦੀ ਮਾਂ ਨੂੰ ਦੇਖਿਆ ਕਿਤੇ ਗੱਡੀ ਤੇ ਜਾਂਦੇ? ਐਂ ਲੱਗਦਾ ਜਿਵੇਂ ਚੀਫ ਮਿਨਿਸਟਰ ਜਾਂਦਾ ਹੁੰਦਾ। ਅੱਜ ਪੰਜਾਬ ਦਾ ਚੀਫ ਮਿਨਿਸਟਰ ਹੈ ਭਗਵੰਤ ਮਾਨ, ਇੱਕ ਘਰ ਵਾਲੀ ਦੂਜੀ ਹੈ, ਮਾਂ ਤੀਜੀ ਹੈ, ਭੈਣ ਚੌਥੀ ਹੈ। ਅੱਗੇ ਐਸਐਸਪੀ ਡੀਸੀ, ਭੈਣ ਮਗਰ ਵੀ ਐਸਐਸਪੀ ਡੀਸੀ, ਸਾਰੇ ਲੱਗੇ ਹੈ। ਉਹ ਤਾਂ ਚੀਫ ਮਿਨਿਸਟਰੀ ਨੂੰ ਐ ਸਮਝੀ ਬੈਠੇ ਕਿ ਸਾਨੂੰ ਤਾਂ ਕੋਈ ਚੀਜ਼ ਮਿਲ ਗਈ, ਹੁਣ ਅਸੀਂ ਜੱਫੀ ਪਾ ਕੇ ਰੱਖਣੀ ਹੈ। ਲੋਕਾਂ 'ਚ ਤਾਂ ਜਾਂਦੇ ਹੀ ਨਹੀਂ। ਚੀਫ ਮਿਨਿਸਟਰ ਬਣਨਾ ਸੌਖਾ, ਚੀਫ ਮਿਨਿਸਟਰੀ ਨਿਭਾਉਣੀ ਔਖੀ ਹੈ। ਜੇ ਚੀਫ ਮਿਨਿਸਟਰ ਕੋਈ ਸੀ ਪੰਜਾਬ ਦੇ ਇਤਿਹਾਸ ਦੇ ਵਿੱਚ, ਉਹ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਹਰ ਹਫ਼ਤੇ ਪਿੰਡਾਂ ਜਾਂਦੇ, ਸੰਗਤ ਦਰਸ਼ਨ ਕਰਦੇ, ਤੁਹਾਡੇ ਵਿੱਚ ਬਹਿੰਦੇ ਤੇ ਦਿੰਦੇ ਪੂਰੇ ਕਰਦੇ। ਤੁਹਾਡੇ ਪਿੰਡਾਂ ਸੰਗਤ ਦਰਸ਼ਨ ਹੁੰਦਾ ਸੀ। ਤੁਸੀਂ ਮੈਂ ਵੀ ਆਉਂਦਾ ਸੀ ਕਿਤੇ ਕਿਤੇ, ਮੈਂ ਕਰਦਾ ਸੀ, ਬੀਬਾ ਜੀ ਕਰਦੇ ਸੀ ਜਾਂ ਬਾਦਲ ਸਾਹਿਬ। ਤੁਸੀਂ ਪੰਜਾਹ ਲੱਖ ਮੰਗਦੇ ਸੀ, ਕਰੋੜ ਦੇ ਕੇ ਜਾਂਦੇ ਸੀ ਕਿ ਨਹੀਂ ਦਿੰਦੇ ਦੱਸੋ? ਮੱਲਾ ਤੁਸੀਂ ਆਪਣੇ ਇਲਾਕੇ 'ਚ ਦੇਖੋ, ਤੁਹਾਡੇ ਪਿੰਡ ਵਿੱਚ, ਤੁਹਾਡੇ ਗੁਆਂਢੀ ਪਿੰਡ ਵਿੱਚ, ਤੁਹਾਡੇ ਹਲਕੇ ਵਿੱਚ ਜੋ ਕੁਝ ਬਣਿਆ ਅਕਾਲੀ ਸਰਕਾਰ ਨੇ ਬਣਾਇਆ, ਹੋਰ ਕਿਸੇ ਦੀ ਕੋਈ ਨਿਸ਼ਾਨੀ ਨਹੀਂ। ਆ ਝਾੜੂ ਵਾਲੇ ਐਮਐਲਏ ਨੂੰ ਪਤਾ ਕੋਈ? ਕੋਈ ਜਾਣਦੇ ਹੋ ਤੁਹਾਨੂੰ ਕੌਣ ਹੈ? ਅੱਧੇ ਹਲਕਿਆਂ ਦੇ ਚਲੇ ਜਾ, ਬੰਦੇ ਨੂੰ ਪੁੱਛੋ ਤੁਹਾਡਾ ਐਮਐਲਏ ਕੌਣ, ਕਹਿੰਦਾ ਪਤਾ ਨਹੀਂ, ਵੋਟ ਕਿਹਨੂੰ ਪਾਈ ਹੈ? ਝਾੜੂ ਨੂੰ। ਆਪਾਂ ਐਮਐਲਏ ਦਾ ਚੁਣੇ ਨਹੀਂ, ਵੋਟ ਝਾੜੂ ਨੂੰ ਪਾਈ ਹੈ, ਤੇ ਫਿਰ ਕੰਮ ਵੀ ਝਾੜੂ ਤੋਂ ਕਰਾ ਲਓ। ਜਿਹੜੇ ਘਰੇ ਪਿਆ ਤੁਹਾਡਾ ਉਹਨੂੰ ਰੱਖ ਲਿਆ ਕਰੋ, ਖੜਾ ਕਰ ਲਿਆ ਕਰੋ, ਕਹਿੰਦੇ ਝਾੜੂ ਸਾਹਿਬ ਅੱਜ ਮੇਰੀ ਬਦਲੀ ਕਰਾ ਦੇ। ਪੰਜਾਬ ਨੂੰ ਬਚਾ ਲਈਏ, ਡਬੋਤਾ ਆਪਾਂ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ। ਆ ਝਾੜੂ ਵਾਲੇ ਬੜੇ ਆਏ ਠੱਗੀ ਮਾਰਨ ਉੱਤੇ, ਉਹ ਸਾਰੇ ਭਜਾ ਦੇ, ਕਹਿੰਦਾ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਸੀ, ਲੋੜ ਹੀ ਨਹੀਂ ਤਜਰਬੇ ਕਰਨੇ। ਤਜਰਬੇ ਕਰਨੇ ਛੱਡ ਦਿਓ, ਤੁਹਾਨੂੰ ਲੋੜ ਹੀ ਨਹੀਂ ਤਜਰਬੇ ਦੀ। ਤੁਹਾਡੇ ਕੋਲੇ ਆਪਣੇ ਹਲਕੇ ਦਾ ਮੁੱਖ ਮੰਤਰੀ, ਜਿਹਨੇ ਦਿਨ ਰਾਤ ਸੇਵਾ ਕਰਨ ਵਾਲਾ ਮੁੱਖ ਮੰਤਰੀ, ਤੁਹਾਡੇ ਘਰ ਘਰ ਤੁਹਾਡੀ ਮੁਸ਼ਕਲ ਹੱਲ ਕਰਨ ਵਾਲਾ ਮੁੱਖ ਮੰਤਰੀ ਤੁਹਾਨੂੰ ਮਿਲਿਆ ਸੀ।
ਆ ਦਸ ਸਾਲ ਖਰਾਬ ਕਰਤੇ ਆਪਾਂ। ਆ ਇਲੈਕਸ਼ਨ ਬੜਾ ਅਹਿਮ ਹੈ। ਇੱਕ ਪਾਸੇ ਤੁਹਾਡੀ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ, ਖਾਲਸਾ ਪੰਥ ਦੀ ਫੌਜ ਅਕਾਲੀ ਦਲ ਹੈ, ਜੋ ਕਿਸਾਨ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ, ਪੰਜਾਬੀਆਂ ਦੀ ਹਰ ਮੁਸ਼ਕਲ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਦੂਜੇ ਪਾਸੇ ਦਿੱਲੀ ਵਾਲੀਆਂ ਜਿਹੜੀਆਂ ਇਕੱਲੇ ਇੱਥੇ ਲੁੱਟਣ ਆਉਂਦੀ ਹੈ, ਦਿਲ ਜਿੱਤਣ ਨਹੀਂ ਆਉਂਦੀਆਂ। ਤੁਸੀਂ ਦੇਖ ਲਓ ਸਾਰੇ, ਭੁੱਲਿਓ ਨਾ ਇੱਕ ਗੱਲ, ਆ ਪਹਿਲੀ ਤਰੀਕ ਨੌਜਵਾਨ, ਪਹਿਲੀ ਤਰੀਕ ਚਾਲੀ ਸਾਲ ਪਹਿਲੇ ਕੀ ਹੋਇਆ ਪਤਾ ਨਹੀਂ? ਪਤਾ? ਹਾਂ, ਕਹਿੰਦੇ ਹਰਮੰਦਰ ਸਾਹਿਬ ਢਾਇਆ ਸੀ ਚਾਲੀ ਸਾਲ ਪਹਿਲੇ। ਕਿੰਨੀ ਵਾਰ ਤੁਸੀਂ ਕਾਂਗਰਸ ਦੇ ਐਮਐਲਏ ਬਣਾਤੇ ਇੱਥੋਂ? ਜਿਹਨੇ ਹਰਪੜੀ ਪਾਰਟੀ ਨੇ ਹਰਮੰਦਰ ਸਾਹਿਬ ਢਾਇਆ ਤੇ ਆਪਾਂ ਕਾਂਗਰਸ ਦੇ ਬਾਰ-ਬਾਰ ਸਰਕਾਰ ਬਣਾਈ ਗਏ, ਤੇ ਫਿਰ ਆਪਣੇ ਤੋਂ ਬੇਵਕੂਫ ਕੌਣ ਹੋ ਸਕਦਾ? ਤੁਹਾਡੀ ਕੌਮ ਦਾ ਤੁਹਾਡਾ ਗੁਰੂ ਘਰ ਢਾਤਾ ਇਹਨਾਂ ਨੇ। ਹੁਣ ਵੀ ਬੇਨਤੀ ਕਰਦਾ, ਚਾਲੀ ਸਾਲ ਬਾਅਦ ਜਾਗ ਪੋ। ਪਹਿਲੀ ਜੂਨ ਹੈ, ਉਸੇ ਹੀ ਦਿਨ ਹੈ, ਚਾਲੀ ਸਾਲ ਪਹਿਲੇ ਜੋ ਟੈਂਕ ਭੇਜੇ ਸੀ, ਉਸੇ ਹੀ ਦਿਨ ਤੁਸੀਂ ਫੈਸਲਾ ਕਰ ਲਓ, ਇੱਕ ਵੋਟ ਨਹੀਂ ਜਾਣੀ ਚਾਹੀਦੀ ਕਾਂਗਰਸ ਨੂੰ, ਇੱਕ ਵੋਟ ਨਹੀਂ। ਦੂਜੀ ਗੱਲ ਮੈਂ ਦੱਸਣਾ ਚਾਹਣਾ ਹੈ, ਆ ਭਗਵੰਤ ਮਾਨ ਤੇ ਬੀਜੇਪੀ ਰਲ ਗਏ ਹੈ। ਕੇਜਰੀਵਾਲ ਨੇ ਸ਼ਰਾਬ ਦਾ ਘੁਟਾਲਾ ਕੀਤਾ, ਬੀਜੇਪੀ ਸਰਕਾਰ ਨੇ ਉਹਨੂੰ ਅੰਦਰ ਕਰਤਾ। ਉਹ ਤੋਂ ਵੱਡਾ ਘੁਟਾਲਾ ਭਗਵੰਤ ਮਾਨ ਨੇ ਕੀਤਾ, ਉਹਨੂੰ ਹੱਥ ਨਹੀਂ ਲਾਇਆ। ਕਿਉਂ? ਉਹਨੂੰ ਕਾਬੂ ਕਰ ਲਿਆ। ਹੁਣ ਜੋ ਕਹਿੰਦੇ ਉਹ ਕਰਦਾ ਹੈ। ਆ ਜਦੋਂ ਕਿਸਾਨ ਜਾਣੇ ਸੀ ਦਿੱਲੀ, ਉਹਨੂੰ ਕਹੇ ਤੂੰ ਕੁਛ ਨਹੀਂ ਕਰਨਾ, ਅਸੀਂ ਡਾਂਗਾ ਫੇਰਾਂਗੇ। ਆਪਣੇ ਪੰਜਾਬ 'ਚ ਉਹਨਾਂ ਨੇ ਬੈਰੀਕੇਡ ਲਾਤਾ, ਆਪਣੇ ਕਿਸਾਨਾਂ ਤੇ ਬੰਬ ਸਿੱਟੇ, ਲਾਠੀ ਚਾਰਜ ਤੇ ਗੋਲੀਆਂ ਚਲਾਈਆਂ, ਤੇ ਪੰਜਾਬ ਪੁਲਿਸ ਹਾਲ ਨਾਲ ਖੜੀ ਹੈ। ਕੀ ਇਹਦਾ ਜਵਾਬ ਦੂੰ? ਜੇ ਅਕਾਲੀ ਸਰਕਾਰ ਹੁੰਦੀ, ਇਹਨਾਂ ਦੀ ਹਿੰਮਤ ਸੀ ਕਿ ਪੰਜਾਬ ਦੀ ਧਰਤੀ ਤੇ ਤੁਸੀਂ ਆ ਕਰ ਲਓ? ਆ ਰਲੇ ਹੈ। ਇਸ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਹਾ। ਜਿਵੇਂ ਸ਼ਿਵ ਸੈਨਾ ਤੋੜੀ ਬੀਜੇਪੀ ਨੇ, ਜਿਵੇਂ ਆ ਸ਼ਰਦ ਪਵਾਰ ਦੀ ਪਾਰਟੀ ਤੋੜੀ, ਉਵੇਂ ਕਰ ਰਿਹਾ। ਕੇਜਰੀਵਾਲ ਨੂੰ ਕਹੋਗੇ ਤੂੰ ਜਾ ਅੰਦਰ ਜੇਲ੍ਹ 'ਚ, ਤੇ ਭਗਵੰਤ ਮਾਨ ਦਾ ਕਬਜ਼ਾ ਇੱਥੇ ਹੋ ਜਾਣਾ ਹੈ ਐ ਜੇ ਸ਼ਰਾਬੀ ਦਾ।
ਕੋਈ ਮਿਲਿਆ ਉਹਨੂੰ? ਇੰਸਪੈਕਟਰ ਸਾਹਿਬ, ਤੁਸੀਂ ਭਗਵੰਤ ਮਾਨ ਨੂੰ ਮਿਲੇ ਹੋ? ਨਹੀਂ ਨਹੀਂ। ਯਾਰ ਇੱਕ ਦੱਸਿਓ, ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ? ਨਹੀਂ। ਕੋਈ ਟਰੈਕਟਰ ਚਲਾਉਂਦਾ ਹੁੰਦਾ ਕੀ ਕਰਦੇ ਆ? ਹੈ ਅੰਦਰ ਕਰ ਦਿੰਦੇ ਆ ਮਿੰਟ 'ਚ ਹੀ। ਯਾਰ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਪੰਜਾਬ ਚਲਾ ਰਿਹਾ, ਉਹਨੂੰ ਕਿਉਂ ਨਹੀਂ ਅੰਦਰ ਕਰਦੇ?
ਰੋਜ਼ ਡੱਕਿਆ ਹੁੰਦਾ, ਰੋਜ਼ ਡੱਕਿਆ ਹੁੰਦਾ, ਸਵੇਰ ਤੋਂ ਬੋਤਲ ਪੀ, ਡੇਢ ਡੇਢ ਦੋ ਦੋ ਬੋਤਲਾਂ ਚੱਪੀ ਆਉਂਦਾ ਕੰਮ। ਪਚਵੰਜਾ ਸਾਲ ਦਾ, ਪੱਚੀ ਸਾਲ ਵਾਲੀ ਕੁੜੀ ਵਿਆਹੀ ਹੋਣੀ। ਮੈਂ ਦੇਖਿਆ ਸਾਰੇ ਐਮਐਲਏ ਜਿੰਨੇ ਆ ਵਿਆਹ ਕਰਾਈ ਜਾਂਦੇ ਆ, ਹੋਰ ਕੁਝ ਨਹੀਂ ਕੀਤਾ ਇਹਨਾਂ ਨੇ, ਕੋਈ ਪ੍ਰਾਪਤੀ ਨਹੀਂ ਵਿਆਹ ਕਰਨ ਤੋਂ ਬਗੈਰ ਇਹਨਾਂ ਦੀ। ਕੋਈ ਹੈ ਪ੍ਰਾਪਤੀ? ਹੈ ਕਿੱਥੇ ਫਸ ਗਏ ਯਾਰ? ਪੰਜ ਸਾਲ ਖਰਾਬ ਹੋ ਗਏ ਆਪਣੇ। ਉਹ ਹੁਣ ਤਾਂ ਜਾਗੋ ਵੀ ਇਕੱਠੇ ਹੋ ਜਾਈਏ, ਪੰਜਾਬ ਬਚਾ ਲਈਏ। ਤੇ ਪੰਜਾਬ ਕੱਲੀ ਤੁਹਾਡੀ ਮਾਂ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਬਣਾਉਣ ਵਾਲੀ ਪਾਰਟੀ, ਜਿਹੜੇ ਬਜ਼ੁਰਗਾਂ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਗਏ ਐ, ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਆਪਣੀ ਪੰਜਾਬ ਖਾਲਸਾ ਪੰਥ ਦੀ ਆਵਾਜ਼ ਹੈ, ਫੌਜ ਹੈ, ਇਹਨੂੰ ਤਗੜਾ ਰੱਖੋ। ਜਦੋਂ ਕਮਜ਼ੋਰ ਕਰਤਾ ਹੈ, ਇਹਦੀਆਂ ਤਾਕਤਾਂ ਆ ਜਾਂਦੀਆਂ ਪੰਜਾਬ ਤੇ ਪੰਜਾਬ ਦਾ ਭੱਠਾ ਪਾ ਦਿੰਦੀਆਂ। ਇਸ ਕਰਕੇ ਭੁੱਚੋ ਵਾਲਿਓ, ਬੀਬਾ ਹਰਸਿਮਰਤ ਕੌਰ ਬਾਦਲ ਤੁਹਾਡੀ ਉਮੀਦਵਾਰ ਹੈ, ਜੋ ਆਵਾਜ਼ ਪੰਜਾਬ ਵਾਸਤੇ, ਬੰਦੀ ਸਿੱਖਾਂ ਵਾਸਤੇ, ਖਾਲਸਾ ਪੰਥ ਵਾਸਤੇ, ਕਿਸਾਨੀ ਵਾਸਤੇ ਪਾਰਲੀਮੈਂਟ ਜੋ ਉਹਨਾਂ ਨੇ ਕੀਤਾ, ਹੋਰ ਕੋਈ ਕਿਸੇ ਦੀ ਹਿੰਮਤ ਨਹੀਂ ਕਰਦੀ। ਜੋ ਅਕਾਲੀ ਸਰਕਾਰ ਨੇ, ਬਾਦਲ ਸਾਹਿਬ ਨੇ ਇਸ ਇਲਾਕੇ ਵਾਸਤੇ ਪੰਜਾਬ ਕੀਤਾ, ਕੋਈ ਮਿਸਾਲ ਨਹੀਂ। ਇਸ ਕਰਕੇ ਵਾਪਸ ਪੰਜਾਬ 'ਚ ਖੁਸ਼ੀਆਂ ਲੈ ਕੇ ਆਈਏ ਤੇ ਆਪਣੀ ਅਕਾਲੀ ਪਾਰਟੀ ਨੂੰ ਤਗੜਾ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।